ਬੂਹੇ ਬਾਰੀਆਂ ਵੀਡੀਓ ਦਾ ਸਾਰਿਆਂ ਨੂੰ ਪਤਾ ਹੀ ਹੈ ਕਿ ਐਂਡ ਹੋ ਹੀ ਗਿਆ ਏ। ਤੇ ਉਹਨਾਂ ਨੇ ਜਦੋਂ ਐਂਡ ਕੀਤਾ ਸੀ, ਅੰਮੂ ਦਾ ਆਪਣੀ ਮੰਮੀ ਦੇ ਨਾਮ ਤੇ ਮਿੰਦੋ ਦੇ ਨਾਮ ਮਿਲਾਪ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਸ ਵੀਡੀਓ ਨੂੰ ਅੱਗੇ ਤੋਰੀਏ, ਯਾਨੀ ਕਿ ਆਪਾਂ ਤੁਹਾਨੂੰ ਦਿਖਾਈਏ ਕਿ ਵੀ ਨਵੀਂ ਤੇ ਗੁਰੀ ਦਾ ਵਿਆਹ ਹੁੰਦਾ ਜਾਂ ਦੀਪ ਦਾ ਤੇ ਅਮਰ ਦਾ ਵਿਆਹ ਹੁੰਦਾ, ਉਸ ਦੇ ਡੈਡੀ ਮੰਨਦੇ ਆ, ਮਿੰਦੂ ਦਾ ਬਾਅਦ ਵਿੱਚ ਕੀ ਹੁੰਦਾ ਏ, ਪੰਮੀ ਦਾ ਕੀ ਹੁੰਦਾ ਏ ਜਾਂ ਭੂਆ ਫੁੱਫੜ ਦਾ ਕੀ ਹੁੰਦਾ ਏ। ਉਹ ਕਹਿੰਦੇ ਸੀ ਕਿ ਜੇਕਰ ਤੁਸੀਂ ਸਾਰੀ ਇਹ ਸਟੋਰੀ ਸਾਡੇ ਨਾਲ ਮਤਲਬ ਕਿ ਵੀ ਦੇਖਣਾ ਚਾਹੁੰਦੇ ਆ ਤਾਂ ਅਸੀਂ ਇਸ ਤੇ ਹੋਰ ਪਾਰਟ ਬਣਾਵਾਂਗੇ, ਤੁਸੀਂ ਯੈਸ ਲਿਖਿਓ। ਤੇ ਸਾਰੇ ਹੀ ਸਬਸਕ੍ਰਾਈਬਰਾਂ ਨੇ ਉਹਨਾਂ ਦੇ ਯੈਸ ਹੀ ਲਿਖਿਆ ਤੇ ਬਹੁਤ ਹੀ ਜਲਦੀ ਉਹ ਵੀਡੀਓ ਦਾ ਪਾਰਟ ਲੈ ਕੇ ਆਉਣਗੇ, ਸ਼ਾਇਦ ਕੱਲ੍ਹ ਹੀ ਲੈ ਕੇ ਆਉਣ, ਕਿਉਂਕਿ ਉਹ ਵੀਡੀਓ ਬੰਦ ਨਹੀਂ ਕਰਨਗੇ, ਕਿਉਂਕਿ ਉਹ ਸਾਰਿਆਂ ਦੀ ਰਾਏ ਦੇ ਨਾਲ ਹੀ ਚੱਲਦੀ ਹੈ। ਤੇ ਸਾਰਿਆਂ ਨੂੰ ਉਹਨਾਂ ਨੇ ਪੁੱਛਿਆ ਸੀ ਕਿ ਦੱਸੋ ਹਾਂ ਜਾਂ ਨਾ, ਵੀਡੀਓ ਦੇ ਅਗਲੇ ਪਾਰਟ ਆਉਣੇ ਚਾਹੀਦੇ ਆ ਜਾਂ ਨਹੀਂ, ਤੇ ਸਾਰਿਆਂ ਨੇ ਹਾਂ ਹੀ ਕੀਤੀ ਹੈ। ਤੇ ਸੋ ਬਹੁਤ ਵਧੀਆ ਖੁਸ਼ਖਬਰੀ ਹੈ। ਪਹਿਲਾਂ ਸਾਰਿਆਂ ਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ 100 ਐਪੀਸੋਡ ਖਤਮ ਹੋ ਜਾਣਗੇ ਤੇ ਵੀਡੀਓ ਨਹੀਂ ਆਵੇਗੀ, ਤਾਂ ਜੀ ਇਹ ਨਹੀਂ, ਹੁਣ ਵੀਡੀਓ ਅੱਗੇ ਵੀ ਚੱਲੇਗੀ, ਸਾਰਾ ਕੁਝ ਦਿਖਾਇਆ ਜਾਏਗਾ ਉਸ ਦੇ ਵਿੱਚ ਕੀ ਕੀ ਹੁੰਦਾ ਏ, ਦੀਪ ਦਾ ਅਮਰ ਦਾ ਵਿਆਹ ਹੁੰਦਾ ਏ ਜਾਂ ਨਹੀਂ ਹੁੰਦਾ, ਕਿਵੇਂ ਹੁੰਦਾ ਏ, ਕਿਵੇਂ ਉਸ ਦੇ ਪਿਓ ਦੀ ਮਰਜ਼ੀ ਹੁੰਦੀ ਹੈ ਜਾਂ ਪੰਮੀ ਦੀ ਮਰਜ਼ੀ ਹੁੰਦੀ ਹੈ, ਕੀ ਅੰਮੂ ਆਪਣੀ ਮਾਂ ਦੇ ਘਰੇ ਜਾਊਗਾ ਜਾਂ ਨਹੀਂ, ਸਾਰੀਆਂ ਗੱਲਾਂ ਹੀ ਇਸ ਦੇ ਵਿੱਚ ਦਿਖਾਈਆਂ ਜਾਣਗੀਆਂ। ਸੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਕਿਉਂਕਿ ਨਾਟਕ ਅੱਗੇ ਵੀ ਬਹੁਤ ਇੰਟਰਸਟਿੰਗ ਹੋਣ ਵਾਲਾ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।